ਯੋਗਾ ਜਾਂ ਐਕਸਰਸਾਈਜ਼ ਆਪਾਂ ਕਹਿ ਲਈਏ ਬਹੁਤ ਜ਼ਰੂਰੀ ਹੈ ਸਰੀਰ ਲਈ। ਨਾ ਯੋਗਾ ਦਾ ਟਾਈਮ ਲੋਕਾਂ ਕੋਲ, ਨਾ ਐਕਸਰਸਾਈਜ਼ ਦਾ।
ਮੈਂਬਰਸ਼ਿਪ ਲੈ ਲੈਂਦੇ ਆ ਜੋਸ਼ ਜੋਸ਼ 'ਚ 6-6 ਮਹੀਨੇ।
ਹਾਂ, ਬਸ ਉਹ ਫਿਰ ਪਹਿਲੇ ਇੱਕ ਮਹੀਨੇ ਦਾ ਜੋਸ਼ ਹੁੰਦਾ ਹੈ, 15 ਦਿਨ ਦਾ।
ਪਹਾੜਾਂ 'ਚ ਜਾਣਾ ਹੈ ਵੀ ਮਹੀਨੇ ਕੁ ਬਾਅਦ ਜਿਮ ਜੁਆਇਨ ਕਰਨ ਤੋਂ ਬਾਅਦ ਵੀ ਥੋੜ੍ਹੇ ਰਿਲੈਕਸ ਹੋ ਕੇ ਆਉਂਦੇ ਆ।
ਬਿਲਕੁਲ ਜੀ, ਕਈ ਹਜ਼ਾਰਾਂ ਸਾਲਾਂ ਤੋਂ ਪੁਰਾਤਨ ਐਕਸਰਸਾਈਜ਼ ਹੈ ਸਾਡੇ ਦੇਸ਼ ਦੀ। ਕੁਝ ਵੀ ਜ਼ਰੂਰਤ ਨਹੀਂ ਜੀ, ਕੋਈ ਇਕਵਿਪਮੈਂਟ ਦੀ ਜ਼ਰੂਰਤ ਨਹੀਂ ਤੁਹਾਨੂੰ, ਸਿਵਾਏ ਇੱਕ ਯੋਗਾ ਮੈਟ ਤੋਂ। ਇੱਕ ਏਜ ਜਿਹੜੀ ਜਲਦੀ ਬੰਦੇ ਦੀ ਵੱਧਦੀ ਹੈ, ਉਹ ਨਹੀਂ ਵੱਧਦੀ ਯੋਗਾ ਕਰਨ ਨਾਲ। ਪਰ ਯੋਗਾ ਕਰਨ ਨਾਲ ਸਾਡੇ ਡਾਈਜੈਸਟਿਵ ਸਿਸਟਮ, ਪਾਚਨ ਸ਼ਕਤੀ ਜਿਹੜੀ ਹੈ, ਉਹ ਸਟਰੋਂਗ ਬਣਦੀ ਹੈ। ਇਹ ਮੋਟਾ ਬੰਦਾ ਵੀ ਕਰ ਸਕਦਾ, ਪਤਲਾ ਬੰਦਾ ਵੀ ਕਰ ਸਕਦਾ। ਇਸ ਵਾਸਤੇ ਇਹ ਨਹੀਂ ਹੈ ਕਿ ਬਿਲਕੁਲ ਪਤਲਾ ਹੀ ਹੋਣਾ ਪਵੇ।
ਉਹਦਾ ਨਾਂ ਹੀ ਪੰਮਾ।
ਅੱਛਾ ਜੀ।
ਤੇ ਉਹਨੇ ਖੁਦ ਗਾਣਾ ਲਿਖਿਆ, ਪੰਮੇ ਦਾ ਡਿਪਾਰਟਮੈਂਟ ਯੋਗਾ।
ਇਹ ਨਹੀਂ ਕਿ ਯੋਗਾ ਦੇ ਨਾਮ ਤੇ ਪੁੱਠੇ ਸਿੱਧੇ ਆਸਨ ਕਰ ਲਏ ਤੇ ਯੋਗਾ, ਉਹ ਨਹੀਂ ਹੈ। ਯੋਗਾ ਇੱਕ ਬਹੁਤ ਟੈਕਨੀਕਲ ਫਾਰਮ ਹੈ। ਬਾਲੀਵੁੱਡ ਦੀ ਐਕਟਰਸ ਹੈ ਸ਼ਿਲਪਾ ਸ਼ੈਟੀ ਉਹ ਦੇਖ ਲਓ ਤੁਸੀਂ, ਅੱਜ ਵੀ ਉਹ ਬਿਲਕੁਲ ਐਨ ਫਿਟ ਤੇ ਐਨ ਫਿਜ਼ੀਕਲੀ ਫਿਟ ਪਏ ਨੇ।
ਉਹ ਮੈਂ ਕਹਿੰਦਾ ਵੀ ਜਦੋਂ ਦਾ ਆਪਾਂ ਲਾਫਟਰ ਚੈਲੰਜ ਆਪਣੀ ਪੀੜ੍ਹੀ ਨੇ ਤਾਂ ਉਹਨਾਂ ਨੂੰ ਵੇਖਣਾ ਸ਼ੁਰੂ ਕੀਤਾ ਸੀ।
ਬਿਲਕੁਲ ਜੀ।
ਇਸ ਤੋਂ ਪਹਿਲਾਂ ਫਿਲਮਾਂ ਬਹੁਤ ਕੀਤੀਆਂ ਉਹਨਾਂ ਨੇ, ਪਰ ਉਹ ਜਦੋਂ ਉਹਨਾਂ ਨੂੰ ਉਦੋਂ ਵੇਖਦੇ ਸੀਗੇ ਤਾਂ ਉਹ ਹੁਣ ਵੀ ਉੱਦਾਂ ਦੇ ਹੀ ਪਏ ਨੇ। ਬਿਲਕੁਲ।
ਇਹ ਲੋਕਾਂ ਨੇ ਇੱਕ ਆਪਣਾ ਜਿੰਨਾ ਜਿਹੜੇ ਬਹੁਤ ਸੀਰੀਅਸ ਰਹਿੰਦੇ ਨੇ ਨਾ ਆਪਣੀ ਬਾਡੀ ਵਾਈਜ਼, ਉਹਨਾਂ ਨੇ ਇੱਕ ਆਪਣਾ ਰੂਟੀਨ ਬਣਾਇਆ ਹੋਇਆ। Yoga is not artificial. Yoga ਕਹਿੰਦੇ ਤੁਸੀਂ ਘੀ ਖਾਓ, ਮੱਖਣ ਖਾਓ, ਤੁਸੀਂ ਜੋ ਮਰਜ਼ੀ ਖਾਓ, ਕੋਈ ਦਿੱਕਤ ਹੀ ਨਹੀਂ ਹੈ।
ਯੋਗ ਕਰਨ ਦੇ ਨਾਲ ਜਿੱਥੇ ਉਹ ਆਪਣੇ ਸਰੀਰ ਦੇ ਸਾਰੇ ਹਿੱਸਿਆਂ ਤੇ ਕਾਬੂ ਕਰ ਲੈਂਦੇ ਸੀ, ਆਪਣੀ ਉਮਰ ਵਧਾ ਲੈਂਦੇ ਸੀ। Public Guardian ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ।
ਮੈਂ ਸਰਬਜੀਤ ਸਿੰਘ।
ਤੇ ਅੱਜ ਆਪਾਂ ਗੱਲ ਕਰਾਂਗੇ ਅੰਤਰਰਾਸ਼ਟਰੀ ਯੋਗ ਦਿਵਸ ਬਾਰੇ।
ਬਿਲਕੁਲ ਜੀ।
ਸਰਬਜੀਤ ਜੀ, ਸਿਹਤ ਕਹਿੰਦੇ ਇੱਕ ਅਜਿਹਾ ਖਜ਼ਾਨਾ ਆ ਜਿਸ ਨੂੰ ਬੜਾ ਸਾਂਭ ਕੇ ਰੱਖਣਾ ਪੈਂਦਾ ਆ। ਜੇ ਇਸ ਨੂੰ ਸਾਂਭ ਕੇ ਨਾ ਰੱਖਿਆ ਜਾਵੇ ਤਾਂ ਫਿਰ ਤੁਸੀਂ ਇਹ ਵੇਖ ਲਓ ਵੀ ਬੰਦਾ ਸਾਰੀ ਉਮਰ ਦਵਾਈਆਂ ਤੇ ਹਸਪਤਾਲਾਂ ਦੇ ਚੱਕਰ ਕੱਢਦਾ ਰਹਿ ਜਾਂਦਾ।
ਯੋਗਾ ਜਾਂ ਐਕਸਰਸਾਈਜ਼ ਆਪਾਂ ਕਹਿ ਲਈਏ ਬਹੁਤ ਜ਼ਰੂਰੀ ਹੈ ਸਰੀਰ ਲਈ। ਔਰ ਅੱਜ ਕੱਲ੍ਹ ਦੀ ਜਿਹੜੀ ਦੌੜ ਭੱਜ ਦੀ ਜ਼ਿੰਦਗੀ ਹੈ, ਇਹਦੇ ਵਿੱਚ ਤਾਂ ਨਾ ਯੋਗਾ ਦਾ ਟਾਈਮ ਲੋਕਾਂ ਕੋਲ, ਨਾ ਐਕਸਰਸਾਈਜ਼ ਦਾ। ਜਿਮ ਜੁਆਇਨ ਕਰ ਲੈਂਦੇ ਹੈ ਜਿਹੜੇ ਵਿਚਾਰੇ ਥੋੜ੍ਹਾ ਬਹੁਤਾ ਟਾਈਮ ਕੱਢਦੇ ਹੈ।
ਹਾਂ, ਮੈਂਬਰਸ਼ਿਪ ਲੈ ਲੈਂਦੇ ਆ ਜੋਸ਼ ਜੋਸ਼ 'ਚ 6-6 ਮਹੀਨੇ।
ਹਾਂ, ਬਸ ਉਹ ਫਿਰ ਪਹਿਲੇ ਇੱਕ ਮਹੀਨੇ ਦਾ ਜੋਸ਼ ਹੁੰਦਾ ਹੈ, 15 ਦਿਨ ਦਾ, ਜਦੋਂ ਖੱਲੀਆਂ ਪੈਂਦੀਆਂ, ਦਰਦਾਂ ਉੱਠਦੀਆਂ, ਫਿਰ ਬੰਦਾ ਇਹ ਸੋਚਦਾ ਯਾਰ ਕਿਤੇ ਮੈਨੂੰ ਪ੍ਰੋਬਲਮ ਹੀ ਤਾਂ ਨਹੀਂ ਸਰੀਰ ਵਿੱਚ, ਮੈਂ ਛੱਡ ਹੀ ਦੇਵਾਂ ਇਹਨੂੰ।
ਆ ਕਈ ਵਾਰੀ ਬਹਾਨਾ ਲੱਭਦੇ ਹੁੰਦੇ ਆ ਆਪਣੇ ਵਰਗੇ ਵੀ ਪਹਾੜਾਂ 'ਚ ਜਾਣਾ ਹੈ, ਵੀ ਮਹੀਨੇ ਕੁ ਬਾਅਦ ਜਿਮ ਜੁਆਇਨ ਕਰਨ ਤੋਂ ਬਾਅਦ ਵੀ ਥੋੜ੍ਹੇ ਰਿਲੈਕਸ ਹੋ ਕੇ ਆਉਂਦੇ ਆ।
ਬਿਲਕੁਲ ਜੀ।
ਉਹ ਫਿਰ ਇਹੋ ਜਿਹੇ ਰਿਲੈਕਸ ਹੁੰਦੇ ਨੇ, ਮੁੜ ਕੇ ਜਿਮ ਵੇਖਦੇ ਹੀ ਨਹੀਂ।
ਉਹ ਜਿਮ ਦਾ ਦਰਵਾਜ਼ਾ ਬਸ ਇੱਕ ਵਾਰੀ ਹੀ, ਜਿਹਨੂੰ ਕਹਿੰਦੇ ਹੈ, ਸ਼ੋਰ ਔਰ ਗੁਲ ਨਾਲ ਦੇਖਿਆ ਜਾਂਦਾ ਹੈ, ਉਸ ਤੋਂ ਬਾਅਦ ਫਿਰ ਨਹੀਂ ਜਾਇਆ ਜਾਂਦਾ। ਪਰ ਯੋਗਾ ਜਿਹੜੀ ਚੀਜ਼ ਹੈ ਪ੍ਰਦੀਪ ਜੀ, ਇਹ ਦੇਖੋ ਕਈ ਹਜ਼ਾਰਾਂ ਸਾਲਾਂ ਤੋਂ ਪੁਰਾਤਨ ਐਕਸਰਸਾਈਜ਼ ਹੈ ਸਾਡੇ ਦੇਸ਼ ਦੀ। ਇਹ ਇੱਕ ਸਾਡੀ ਦੇਸ਼ ਦੀ ਸੰਸਕ੍ਰਿਤੀ ਦਾ ਹਿੱਸਾ ਵੀ ਹੈ। ਤੇ ਇਹਦੇ 'ਚ ਕੋਈ ਵਜਨ ਚੱਕਣਾ ਜਾਂ ਕੋਈ ਐਸੀ ਐਕਸਰਸਾਈਜ਼ਾਂ ਨਹੀਂ ਹੈਗੀਆਂ, ਇਹਦੇ 'ਚ ਸਾਰੀਆਂ ਨੈਚੁਰਲ ਐਕਸਰਸਾਈਜ਼ ਹੈ।
ਕੁੱਲ ਮਿਲਾ ਕੇ ਵੀ ਸਭ ਤੋਂ ਸੌਖਾ ਕੰਮ ਹੈ, ਕਿਸੇ ਸਾਜ਼ੋ ਸਮਾਨ ਦੀ ਲੋੜ ਹੀ ਨਹੀਂ ਪੈਂਦੀ।
ਕੁਛ ਵੀ ਜ਼ਰੂਰਤ ਨਹੀਂ ਜੀ, ਕੋਈ ਇਕਵਿਪਮੈਂਟ ਦੀ ਜ਼ਰੂਰਤ ਨਹੀਂ ਤੁਹਾਨੂੰ, ਸਿਵਾਏ ਇੱਕ ਯੋਗਾ ਮੈਟ ਤੋਂ। ਉਹ ਵੀ ਤੁਸੀਂ ਚਾਹੇ ਦਰੀ ਵਿਛਾ ਲਓ ਤੇ ਤੁਸੀਂ ਫਰਸ਼ ਤੇ ਨੀਚੇ ਯੋਗਾ ਕਰ ਸਕਦੇ ਹੋ। ਤੇ ਇਹਦੇ ਗੁਣ ਇੰਨੇ ਨੇ ਕਿ ਦੇਖੋ, ਇੱਕ ਏਜ ਜਿਹੜੀ ਜਲਦੀ ਬੰਦੇ ਦੀ ਵੱਧਦੀ ਹੈ, ਉਹ ਨਹੀਂ ਵੱਧਦੀ ਯੋਗਾ ਕਰਨ ਨਾਲ। ਬਹੁਤ ਸਲੋ ਏਜ ਹੋਣੀ ਸ਼ੁਰੂ ਹੋ ਜਾਂਦੀ ਹੈ, ਬੁਢਾਪਾ ਇੰਨੀ ਜਲਦੀ ਨਹੀਂ ਆਉਂਦਾ, ਕਿਉਂਕਿ ਬਾਡੀ ਜਿਹੜੀ ਹੈ ਫਲੈਕਸੀਬਲ ਔਰ ਕਾਫੀ ਐਕਟਿਵ ਰਹਿੰਦੀ ਹੈ। ਔਰ ਯੋਗਾ ਕਰਨ ਨਾਲ ਸਾਡੇ ਡਾਈਜੈਸਟਿਵ ਸਿਸਟਮ, ਪਾਚਨ ਸ਼ਕਤੀ ਜਿਹੜੀ ਹੈ, ਉਹ ਸਟਰੋਂਗ ਬਣਦੀ ਹੈ। ਜੇ ਪਾਚਨ ਸ਼ਕਤੀ ਸਾਡੀ ਕਮਜ਼ੋਰ ਹੈ, ਸਮਝੋ ਸਾਡਾ ਸਰੀਰ ਪੂਰਾ ਹੀ ਕਮਜ਼ੋਰ ਹੈ। ਤੇ ਕਈ ਚੀਜ਼ਾਂ ਨੇ ਯੋਗਾ 'ਚ ਜਿਹੜੀਆਂ ਕਿ ਯੋਗਾ ਇਨਸਾਨ ਨੂੰ ਇੰਨਾ ਤੰਦਰੁਸਤ ਰੱਖਦੀ ਹੈ, ਫਰੈਸ਼ ਰੱਖਦੀ ਹੈ ਕਿ ਇੱਕ ਵਾਰ ਜਿਹਨੂੰ ਆਦਤ ਹੋ ਜੇ, ਉਹ ਫਿਰ ਪਿੱਛੇ ਨਹੀਂ ਮੁੜ ਕੇ ਦੇਖਦਾ। ਜਿਮ ਵਾਂਗੂ ਨਹੀਂ ਹੈ ਕਿ ਜੀ 4 ਦਿਨ ਕਿਤੇ ਜਿਮ ਗਏ ਤੇ ਛੱਡ ਤਿਆ। ਪਰ ਜੇ ਯੋਗਾ ਜਿਹੜਾ ਬੰਦੇ ਨੂੰ ਇੱਕ ਵਾਰੀ ਆਦਤ ਪੈ ਜਾਏ ਔਰ ਕਰਨ ਲੱਗ ਜੇ, ਫਿਰ ਉਹ ਤੰਦਰੁਸਤ ਹੀ ਰਹਿੰਦਾ ਹੈ। ਉਹਦੇ 'ਚ ਅਲੱਗ ਚੁਸਤੀ, ਅਲੱਗ ਉਹਦੀ ਫਲੈਕਸੀਬਿਲਿਟੀ ਜਿਹੜੀ ਹੈ ਆਮ ਬੰਦੇ ਨਾਲੋਂ, ਸਾਡੇ ਵਰਗਿਆਂ ਨਾਲੋਂ ਜ਼ਿਆਦਾ ਰਹਿੰਦੀ ਹੈ। ਇਹ ਮੋਟਾ ਬੰਦਾ ਵੀ ਕਰ ਸਕਦਾ, ਪਤਲਾ ਬੰਦਾ ਵੀ ਕਰ ਸਕਦਾ। ਇਸ ਵਾਸਤੇ ਇਹ ਨਹੀਂ ਹੈ ਕਿ ਬਿਲਕੁਲ ਪਤਲਾ ਹੀ ਹੋਣਾ ਪਵੇ। ਇਹ ਹਰ ਇੱਕ ਏਜ ਦਾ ਬੱਚਾ ਵੀ ਕਰ ਸਕਦਾ ਹੈ। ਬੱਚਾ, ਵੱਡਾ, ਬੁੱਢਾ, ਹਰ ਏਜ ਦਾ ਬੰਦਾ ਕਰ ਸਕਦਾ ਇਹਨੂੰ। ਚਾਹੇ ਤੁਸੀਂ ਜਿਮ ਕਰੋ, ਪਰ ਜੇ ਤੁਸੀਂ 1 ਘੰਟਾ ਸਵੇਰੇ ਯੋਗਾ ਕਰਕੇ ਜਿਮ ਜਾ ਰਹੇ ਹੋ, ਤੁਹਾਡੇ ਰਿਜ਼ਲਟ ਜਿਹੜੇ ਨੇ ਉਹ 2 ਜਾਂ 3 ਗੁਣਾ ਵੱਧ ਵਧੀਆ ਬੈਟਰ ਆਉਂਦੇ ਆ ਜੀ।
ਬੈਟਰ ਆਉਂਦੇ ਆ। ਜੀ, ਅੱਛਾ, ਇੱਥੋਂ ਤੁਸੀਂ ਜਦੋਂ ਕਿਹਾ ਨਾ ਵੀ ਬੰਦਾ ਹਮੇਸ਼ਾ ਯੰਗ ਰਹਿੰਦਾ ਤੇ ਚੁਸਤੀਲਾ ਫੁਰਤੀਲਾ ਰਹਿੰਦਾ, ਮੈਨੂੰ ਸਾਡੀ ਯੂਨੀਵਰਸਿਟੀ ਦਾ ਇੱਕ ਨੌਜਵਾਨ ਸੀ, ਮੇਰਾ ਸੀਨੀਅਰ ਹੀ ਸੀ, ਉਹ ਯਾਦ ਆ ਗਿਆ। ਉਹ ਮਸ਼ਹੂਰ ਹੁੰਦਾ ਸੀ, ਉਹਨੇ ਗਾਣਾ ਵੀ ਗਾਇਆ, ਉਹਦਾ ਨਾਂ ਸੀ ਪੰਮਾ।
ਅੱਛਾ ਜੀ।
ਤੇ ਉਹਨੇ ਖੁਦ ਗਾਣਾ ਲਿਖਿਆ, ਪੰਮੇ ਦਾ ਡਿਪਾਰਟਮੈਂਟ ਯੋਗਾ। ਤੇ ਤੁਸੀਂ ਇਹ ਵੇਖ ਲਓ ਵੀ ਉਹ ਯੋਗਾ ਕਰਦਾ ਰਿਹਾ। ਜਦੋਂ ਉਸ ਨੂੰ ਪਹਿਲੀ ਵਾਰੀ ਮਿਲੇ ਸੀ, ਉਹਦੀ ਸ਼ਕਲ ਸੂਰਤ ਕੁਝ ਹੋਰ ਤਰ੍ਹਾਂ ਦੀ ਸੀ, ਪਰ ਯੋਗਾ ਕਰ ਕਰਕੇ ਉਹ ਇੰਨਾ ਫਿੱਟ ਹੋ ਗਿਆ। ਫਿਲਹਾਲ ਤਾਂ ਹੁਣ ਉਹ ਜਿਮ ਵੀ ਕਰ ਰਿਹਾ, ਪਰ ਜਦੋਂ ਅਸੀਂ 5, 7, 8 ਸਾਲਾਂ ਬਾਅਦ ਉਹਨੂੰ ਮਿਲੀਦਾ, ਉਹ ਉਹੋ ਜਿਹੇ ਦਾ ਉਹੋ ਜਿਹਾ ਹੀ ਪਿਆ ਹੁੰਦਾ।
ਉਹ ਨਾ ਏਜਿੰਗ ਜਿਹੜਾ ਹੈਗੀ ਹੈ, ਉਹ ਰੋਕ ਦਿੰਦੀ ਹੈ ਯੋਗਾ, ਕਿਉਂਕਿ ਉਹ ਤੁਹਾਡੇ ਬਾਡੀ ਨੂੰ ਇੰਨਾ ਤੰਦਰੁਸਤ ਔਰ ਫਿਟ ਅੰਦਰੋਂ ਕਰ ਦਿੰਦੀ ਹੈ, ਜੇ ਕੋਈ ਰਿਗਰਸ ਯੋਗਾ ਕਰੇ, ਸੀਰੀਅਸ ਲੈ ਕੇ ਯੋਗਾ ਕਰੇ। ਇਹ ਨਹੀਂ ਕਿ ਯੋਗਾ ਦੇ ਨਾਮ ਤੇ ਪੁੱਠੇ ਸਿੱਧੇ ਆਸਨ ਕਰ ਲਏ ਤੇ ਯੋਗਾ, ਉਹ ਨਹੀਂ ਹੈ। ਯੋਗਾ ਇੱਕ ਬਹੁਤ ਟੈਕਨੀਕਲ ਫਾਰਮ ਹੈ, ਇੱਕ ਟੈਕਨੀਕਲ ਚੀਜ਼ ਹੈ ਜਿਹੜੀ ਹੁੰਦੀ ਹੈ।
ਕੁੱਲ ਮਿਲਾ ਕੇ ਇਹਦਾ ਸੰਬੰਧ ਸਾਹਾਂ ਨਾਲ ਹੁੰਦਾ ਹੈ।
ਅਗਰ ਸਾਹ, ਬਰੀਥਿੰਗ ਨਾਲ ਵੀ ਹੈ ਜੀ। Refresh breathing and digestive system ਨਾਲ ਮੇਨਲੀ ਜੁੜਿਆ ਹੁੰਦਾ ਹੈ। ਹੁਣ ਤਾਂ ਅਸੀਂ ਤੁਹਾਨੂੰ ਦੱਸ ਹੀ ਦਿੰਦੇ ਹਾਂ, ਜਿਸ ਤਰ੍ਹਾਂ ਬਾਲੀਵੁੱਡ ਦੀ ਐਕਟਰੈਸ ਹੈ ਸ਼ਿਲਪਾ ਸ਼ੈਟੀ, ਉਹ ਦੇਖ ਲਓ ਤੁਸੀਂ, ਅੱਜ ਵੀ ਉਹ ਬਿਲਕੁਲ ਐਨ ਫਿਟ ਤੇ ਐਨ ਫਿਜ਼ੀਕਲੀ ਫਿਟ ਪਏ ਨੇ। ਜਿਹਨੂੰ ਕਹਿੰਦੇ ਆ ਕਿ ਲੱਗਦਾ ਨਹੀਂ ਕਿ ਉਹਨਾਂ ਦੀ ਇੰਨੀ ਉਮਰ ਹੋਏਗੀ, ਤੇ ਐਨ ਪਏ ਨੇ ਬਿਲਕੁਲ। ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਦੀਆਂ ਕੁੜੀਆਂ ਨੇ, ਉਹਨਾਂ ਦੇ ਮੁਕਾਬਲੇ ਉਹ ਫਿਰ ਵੀ ਯੰਗ ਲੱਗਦੇ ਨੇ।
ਪਰ ਸਰਬਜੀਤ ਜੀ, ਬਾਲੀਵੁੱਡ ਬਾਰੇ ਤਾਂ ਇਹ ਵੀ ਕਹਿੰਦੇ ਵੀ ਪਲਾਸਟਿਕ ਸਰਜਰੀ ਹੋ ਜਾਂਦੀ ਆ, ਚਿਹਰਾ ਉਹੋ ਜਿਹੇ ਦਾ ਉਹੋ ਜਿਹਾ ਰਹਿੰਦਾ।
ਨਹੀਂ, ਦੇਖੋ, ਚਿਹਰਿਆਂ ਦੀ ਪਲਾਸਟਿਕ ਸਰਜਰੀ ਹੋ ਸਕਦੀ ਹੈ, ਜਿਹੜਾ ਸਰੀਰ ਦੀ ਕਰਵਸ ਹੈ ਜਾਂ ਸਰੀਰ ਦੇ ਜਿਹੜੀ ਫਿਟਨੈਸ ਹੈ, ਉਹ ਪਲਾਸਟਿਕ ਸਰਜਰੀ ਨਾਲ ਤਾਂ ਨਹੀਂ ਨਾ ਤੁਸੀਂ ਕਰਾ ਸਕਦੇ। ਉਹ ਤਾਂ ਤੁਹਾਨੂੰ ਆਪਣੇ ਆਪ ਫਿਜ਼ੀਕਲੀ ਫਿਟ ਰੱਖਣਾ ਪਏਗਾ ਆਪਣੇ ਆਪ ਨੂੰ। ਹੁਣ ਮਲਾਈਕਾ ਅਰੋੜਾ ਖਾਨ ਹੈ, ਉਹ ਦੇਖ ਲਓ ਕਿੰਨੇ ਸੀਰੀਅਸ ਜਿਮ ਕਰਦੇ ਨੇ ਉਹ।
ਜੀ।
ਉਹ ਇਸ ਉਮਰ 'ਚ ਵੀ ਉਹ ਕਿੰਨੇ ਐਨ ਫਿੱਟ ਪਏ ਨੇ, ਜਦ ਕਿ ਉਹਨਾਂ ਦੀ ਉਮਰ ਦੀਆਂ ਜਨਾਨੀਆਂ ਅੱਜ ਮੈਂ ਕਹਿੰਦਾ ਮੰਜੇ ਤੋਂ ਉੱਠ ਨਹੀਂ ਸਕਦੀਆਂ, ਔਰ ਉਹ ਦੇਖ ਲਓ ਬਿਲਕੁਲ ਐਨ ਫਿੱਟ ਪਏ। ਕਿਉਂਕਿ ਦੇਖੋ, ਐਕਸਰਸਾਈਜ਼ ਜਿਹੜੀ ਹੈ ਜਾਂ ਯੋਗਾ ਜਿਹੜੀ ਹੈ, ਇਹ ਬੰਦੇ ਨੂੰ ਰਿਫਰੈਸ਼ ਐਨ ਕਰ ਦਿੰਦੀ ਹੈ ਪੂਰਾ।
ਅੱਛਾ, ਇੱਥੇ ਆਪਾਂ ਮਹਿਲਾਵਾਂ ਦੀ ਗੱਲ ਛੱਡ ਕੇ ਹੁਣ ਥੋੜਾ ਪੁਰਸ਼ਾਂ ਵੱਲ ਵੀ ਆਈਏ ਸਰਬਜੀਤ ਅਨਿਲ ਕਪੂਰ।
ਬਿਲਕੁਲ ਜੀ, ਜਿਹੜੇ ਬਹੁਤ ਘੱਟ ਗਿਣਤੀ 'ਚ। ਅਨਿਲ ਕਪੂਰ ਦੇਖ ਲਓ।
ਉਹ ਕਹਿੰਦੇ ਵੀ ਇਹ ਬੰਦਾ ਇੰਨੀ ਐਕਸਰਸਾਈਜ਼ ਕਰਦਾ ਹੈ, ਦੌੜ ਇੰਨੀ ਲਾਉਂਦਾ ਹੈ, ਯੋਗਾ ਇੰਨਾ ਜ਼ਿਆਦਾ ਕਰਦਾ ਵੀ ਉਹਦੀ ਜਿਹੜੀ ਹੁਣ ਉਮਰ ਹੈ ਉਹ ਹੁਣ ਪਿੱਛੇ ਨੂੰ ਜਾਣ ਲੱਗ ਗਈ ਹੈ, ਰਿਵਰਸ ਹੋਣ ਲੱਗ ਗਈ ਹੈ।
ਰਿਵਰਸ ਹੋਣ ਲੱਗ ਗਈ ਹੈ।
ਇਦਾਂ ਹੀ ਇੱਕ ਪੁਰਾਣੇ ਅਦਾਕਾਰ ਨੇ ਸ਼ੇਖਰ ਸੁਮਨ।
ਬਿਲਕੁਲ ਜੀ।
ਉਹ ਮੈਂ ਕਹਿੰਦਾ ਵੀ ਜਦੋਂ ਦਾ ਆਪਾਂ ਲਾਫਟਰ ਚੈਲੰਜ 'ਚ ਆਪਣੀ ਪੀੜ੍ਹੀ ਨੇ ਤਾਂ ਉਹਨਾਂ ਨੂੰ ਵੇਖਣਾ ਸ਼ੁਰੂ ਕੀਤਾ ਸੀ, ਇਸ ਤੋਂ ਪਹਿਲਾਂ ਫਿਲਮਾਂ ਬਹੁਤ ਕੀਤੀਆਂ ਉਹਨਾਂ ਨੇ, ਪਰ ਉਹ ਜਦੋਂ ਉਹਨਾਂ ਨੂੰ ਉਦੋਂ ਵੇਖਦੇ ਸੀਗੇ ਤਾਂ ਉਹ ਹੁਣ ਵੀ ਉਦਾਂ ਦੇ ਹੀ ਪਏ ਨੇ।
ਬਿਲਕੁਲ ਜੀ। ਮੈਂ ਉਹੀ ਕਹਿ ਰਿਹਾ ਨਾ, ਐਕਸਰਸਾਈਜ਼, ਯੋਗਾ ਜਿਹੜੀ ਇਹ ਚੀਜ਼ ਹੈ, ਇਹ ਏਜਿੰਗ ਨੂੰ ਘਟਾਉਂਦੀ ਹੈ, ਏਜਿੰਗ ਵਧਾਉਂਦੀ ਨਹੀਂ। ਅਨਿਲ ਕਪੂਰ ਮੈਨੂੰ ਲੱਗਦਾ ਸਾਡੇ ਤੋਂ ਜ਼ਿਆਦਾ ਯੰਗ ਲੱਗਦੇ ਦੇਖਣ ਨੂੰ, ਜਦਕਿ ਅਸੀਂ ਉਸ ਤੋਂ ਬਹੁਤ ਛੋਟੇ ਹਾਂ।
ਬਿਲਕੁਲ।
ਉਹ ਸਾਡੇ ਤੋਂ ਜ਼ਿਆਦਾ ਯੰਗ ਲੱਗਦੇ ਆ।
ਜੀ।
ਉਹੀ ਗੱਲ ਹੈ, ਸਾਡਾ ਰੂਟੀਨ ਨਹੀਂ ਕੋਈ, ਕਦ ਉੱਠੇ, ਕਦ ਸੁੱਤੇ, ਕਦ ਖਾਧਾ, ਕੀ ਖਾਧਾ, ਕੋਈ ਐਕਸਰਸਾਈਜ਼ ਨਹੀਂ, ਕੁਛ ਨਹੀਂ। ਇਹ ਲੋਕਾਂ ਨੇ ਇੱਕ ਆਪਣਾ ਜਿਹੜੇ ਬਹੁਤ ਸੀਰੀਅਸ ਰਹਿੰਦੇ ਨੇ ਨਾ ਆਪਣੀ ਬਾਡੀ ਵਾਈਜ਼, ਉਹਨਾਂ ਨੇ ਇੱਕ ਆਪਣਾ ਇਹ ਰੂਟੀਨ ਬਣਾਇਆ ਹੋਇਆ ਕਿ ਬਈ ਮੈਂ ਅਗਰ ਇਹ ਕਰਨਾ ਹੈ ਤਾਂ ਮੈਂ ਇਹ ਕਰਨਾ ਹੀ ਹੈ, ਟਾਈਮ ਕੱਢ ਕੇ ਐਕਸਰਸਾਈਜ਼ ਕਰਨੀ ਹੈ 2 ਘੰਟੇ ਤੇ ਮੈਂ ਕਰਨੀ ਹੈ।
ਬਿਲਕੁਲ। ਜੀ।
ਤੇ ਇੱਕ ਹੁੰਦਾ ਸ਼ੋਅ ਆਫ ਜਿਮ, ਇੱਕ ਹੁੰਦਾ ਪ੍ਰੋਫੈਸ਼ਨਲ ਜਿਮਿੰਗ, ਇੱਕ ਹੁੰਦਾ ਪ੍ਰੋਫੈਸ਼ਨਲ ਬਾਡੀ ਫਿਟਨੈਸ। ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਹੈਗੀ ਉਹ ਪ੍ਰੋਫੈਸ਼ਨਲ ਬਾਡੀ ਫਿਟਨੈਸ ਜਿਹੜੀ ਹੈ। ਉਹ ਚਾਹੇ ਤੁਸੀਂ ਯੋਗਾ ਕਰੋ, ਐਕਸਰਸਾਈਜ਼ ਕਰੋ, ਸੀਰੀਅਸ ਹੋਣਾ ਪਏਗਾ ਆਪਣੀ ਬਾਡੀ ਬਾਰੇ।
ਅੱਛਾ, ਇੱਕ ਸਰਬਜੀਤ ਜੀ, ਬੜੇ ਭਰਮ ਹੁੰਦੇ ਆ ਲੋਕਾਂ ਨੂੰ ਕਿ ਭਾਈ ਯੋਗਾ ਸ਼ੋਗਾ ਤਾਂ ਅਮੀਰ ਬੰਦਿਆਂ ਦੇ ਚੋਚਲੇ ਕਹਿ ਲਓ, ਬਹੁਤ ਕੁਝ ਕਹਿੰਦੇ ਆ ਵੀ ਉਹਨਾਂ ਦੇ ਵੱਡੇ ਸ਼ੌਂਕ ਹੁੰਦੇ ਆ, ਹੈ ਨਾ?
ਹੂੰ ਹੂੰ
ਪਰ ਯੋਗਾ ਇੱਕ ਐਸੀ ਆਪਾਂ ਐਕਸਰਸਾਈਜ਼ ਕਹਿ ਦਿੰਦੇ ਆ ਵੀ ਇਹਦੇ ਵਿੱਚ ਜਾਣ ਲਈ ਤੁਹਾਨੂੰ ਕੋਈ ਮੈਂਬਰਸ਼ਿਪ ਲੈਣ ਦੀ ਲੋੜ ਨਹੀਂ।
ਉਹੀ ਪ੍ਰਦੀਪ, ਅਮੀਰ ਗਰੀਬ ਐਕਸਰਸਾਈਜ਼ ਤਾਂ ਕਦੀ ਮੈਂ ਨਹੀਂ ਸੁਣਿਆ। ਅਮੀਰਾਂ ਦੀ ਐਕਸਰਸਾਈਜ਼ ਜੇ ਹੋਵੇ ਫਿਰ ਤਾਂ ਜਿਮ ਅਮੀਰਾਂ ਦੀ ਐਕਸਰਸਾਈਜ਼ ਹੈ।
ਨਹੀਂ, ਅਕਸਰ ਹੁਣ ਆਪਾਂ ਸ਼ਹਿਰਾਂ ਵਿੱਚ ਰਹਿੰਦੇ ਹਾਂ, ਆਪਾਂ ਨੂੰ ਪਤਾ ਕਿ ਜਿਮ ਦੀ ਮੈਂਬਰਸ਼ਿਪ ਕਿੰਨੀ ਮਹਿੰਗੀ ਪੈ ਜਾਂਦੀ ਹੈ।
ਮਿਨੀਮਮ ਸਾਲ ਦੀ 10 ਤੋਂ 11 ਹਜ਼ਾਰ ਰੁਪਏ ਮਿਨੀਮਮ ਹੈ।
ਫਿਰ ਉਹਨਾਂ ਨੇ ਤੁਹਾਨੂੰ ਡਾਈਟ ਦੱਸਣੀ ਹੈ ਵੀ ਭਾਈ ਤੁਸੀਂ ਇਹੀ ਖਾਣਾ ਹੈ, ਹੋਰ ਕੁਝ ਖਾਣਾ ਨਹੀਂ।
ਪ੍ਰੋਟੀਨ ਸ਼ੇਕ ਲਗਾ ਦੇਣੇ ਤੁਹਾਨੂੰ, ਉਹੀ ਨਾ, ਉਹ ਸਭ ਆਰਟੀਫਿਸ਼ੀਅਲ ਚੀਜ਼ਾਂ ਨੇ।
ਪ੍ਰੋਟੀਨ ਲਾ ਦਿੰਦੇ ਨੇ।
Yoga is not artificial. Yoga ਕਹਿੰਦੇ ਤੁਸੀਂ ਘੀ ਖਾਓ, ਮੱਖਣ ਖਾਓ, ਤੁਸੀਂ ਜੋ ਮਰਜ਼ੀ ਖਾਓ, ਕੋਈ ਦਿੱਕਤ ਹੀ ਨਹੀਂ ਹੈ, ਪਰ ਯੋਗਾ ਕਰੋ ਤੁਸੀਂ।
ਪਰ ਐਕਸਰਸਾਈਜ਼ ਕਰੋ ਇਹ।
ਯੋਗਾ ਦੇਖੋ ਹਰ ਚੀਜ਼ ਨੂੰ, ਮੈਂ ਤੁਹਾਨੂੰ ਦੱਸ ਤਾਂ ਰਿਹਾ ਨਾ, ਉਹ ਡਾਈਜੈਸਟਿਵ ਸਿਸਟਮ ਨਾਲ ਜਿਹੜੀ ਚੀਜ਼ ਜੁੜੀ ਹੋਈ ਹੈ, ਪਾਚਨ ਸ਼ਕਤੀ ਨਾਲ, ਉਹ ਮੇਨ ਬੇਸ ਹੈ ਸਾਡੀ ਬਾਡੀ ਦਾ।
ਜੀ। ਜੀ।
ਜੇ ਸਾਡਾ ਪੇਟ ਹੀ ਖਰਾਬ ਰਹੇਗਾ ਤੇ ਜੋ ਮਰਜ਼ੀ ਖਾਈ ਜਾਈਏ, ਉਹ ਹਜਮ ਹੀ ਨਹੀਂ ਹੋਏਗਾ। ਜੇ ਸਾਡਾ ਡਾਈਜੈਸਟਿਵ ਸਿਸਟਮ ਜਿਹੜਾ ਹੈਗਾ ਕਮਜ਼ੋਰ ਹੋਏਗਾ, ਉਹ ਬਾਡੀ ਨੂੰ ਗਰੋ ਹੀ ਨਹੀਂ ਕਰਨ ਦੇਗਾ। ਤੇ ਇਸ ਕਰਕੇ ਯੋਗਾ ਜਿਹੜੀ ਹੈ ਉਹ ਓਵਰਆਲ ਬਾਡੀ ਨੂੰ ਰੀਫਰੈਸ਼ਿੰਗ ਮੋਡ ਤੇ ਰੱਖਦੀ ਹੈ।
ਅੱਛਾ ਸਰਬਜੀਤ ਜੀ, ਇੱਥੇ ਆਪਾਂ ਪੁਰਾਤਨ ਗੱਲਾਂ ਵੀ ਕਰ ਲਈਏ ਦਰਸ਼ਕਾਂ ਦੇ ਨਾਲ। ਦਰਸ਼ਕੋ ਵੀ ਜਦੋਂ ਪੁਰਾਣੇ ਵੇਲੇ ਹੁੰਦੇ ਸੀਗੇ, ਸੰਤ ਮਹਾਤਮਾ ਰਿਸ਼ੀ ਮੁਨੀ ਹੁੰਦੇ ਸੀਗੇ, ਉਹ ਅਕਸਰ ਸਾਰਾ ਘਰ-ਬਾਰ ਛੱਡ ਕੇ ਪਹਾੜਾਂ ਦੇ ਵਿੱਚ, ਗੁਫਾਵਾਂ ਦੇ ਵਿੱਚ ਯੋਗਾ ਕਰਨ ਦੇ ਲਈ ਚਲੇ ਜਾਂਦੇ ਹੁੰਦੇ ਸੀ। ਉਹਦਾ ਕਾਰਨ ਇਹ ਹੁੰਦਾ ਸੀ ਵੀ ਉਹਨਾਂ ਨੂੰ ਇਕਾਗਰਤਾ ਦੀ ਲੋੜ ਹੁੰਦੀ ਸੀ।
ਬਿਲਕੁਲ ਜੀ, ਮੈਡੀਟੇਸ਼ਨ ਪਲੱਸ ਯੋਗਾ।
ਯੋਗ ਕਰਨ ਦੇ ਨਾਲ ਜਿੱਥੇ ਉਹ ਆਪਣੇ ਸਰੀਰ ਦੇ ਸਾਰੇ ਹਿੱਸਿਆਂ ਤੇ ਕਾਬੂ ਕਰ ਲੈਂਦੇ ਸੀ, ਆਪਣੀ ਉਮਰ ਵਧਾ ਲੈਂਦੇ ਸੀ, ਤੇ ਉੱਥੇ ਹੀ ਸ਼ਾਂਤ ਸੁਭਾਅ ਦੇ ਮਾਲਕ ਬਣ ਜਾਂਦੇ ਸੀ।
ਬਿਲਕੁਲ ਜੀ।
ਕਹਿੰਦੇ ਆ ਵੀ ਇਹ ਬੰਦਾ ਸੰਤ ਹੋ ਗਿਆ।
ਬਿਲਕੁਲ ਜੀ।
ਸੰਤ ਬੰਦੇ ਨੂੰ ਕਦੇ ਗੁੱਸਾ ਨਹੀਂ ਆਉਂਦਾ। ਤਾਂ ਉਹਦਾ ਇੱਕ ਵੱਡਾ ਕਾਰਨ ਯੋਗ ਹੁੰਦਾ ਸੀ। ਤੇ ਯੋਗ ਦੇ ਹਰ ਆਸਣ ਦੇ ਉੱਤੇ ਜਿਹੜਾ ਸ਼ਖਸ ਜਿੱਤ ਪਾ ਲੈਂਦਾ ਸੀ, ਉਹਨੂੰ ਲੋਕ ਕਾਫੀ ਜ਼ਿਆਦਾ ਮਹੱਤਵ ਦਿੰਦੇ ਸੀ ਸਮਾਜ ਦੇ ਵਿੱਚ ਕਿ ਭਾਈ ਇਹ ਤਾਂ ਯੋਗੀ ਜੀ ਨੇ।
ਬਿਲਕੁਲ ਜੀ।
ਤੇ ਯੋਗ ਹਰ ਕਿਸੇ ਦੇ ਵੱਸ ਦੀ ਗੱਲ ਉਦੋਂ ਨਹੀਂ ਮੰਨੀ ਜਾਂਦੀ ਸੀ। ਪਰ ਜਿਵੇਂ ਜਿਵੇਂ ਸਮਾਂ ਬਦਲਿਆ, ਤਕਨੀਕੀ ਯੋਗ ਆਇਆ, ਬਿਮਾਰੀਆਂ ਵਧਣ ਲੱਗੀਆਂ, ਕਿਉਂਕਿ ਐਕਸਰਸਾਈਜ਼ ਜਾਂ ਯੋਗ ਜੋ ਸੀ ਉਹ ਘਟ ਗਿਆ, ਤਾਂ ਫਿਰ ਦੁਬਾਰਾ ਤੋਂ ਯੋਗ ਨੂੰ ਪ੍ਰੈਕਟਿਸ ਦੇ ਵਿੱਚ ਲਿਆਂਦਾ ਗਿਆ। ਤੇ ਹੁਣ ਆਲਮ ਇਹ ਹੈ ਕਿ ਯੋਗ ਸਿਰਫ ਭਾਰਤ ਦੀ ਇੱਕ ਐਕਸਰਸਾਈਜ਼ ਨਹੀਂ ਰਹੀ, ਯੋਗ ਭਾਰਤ ਤੱਕ ਹੀ ਸੀਮਿਤ ਨਹੀਂ ਰਿਹਾ, ਯੋਗ ਦੁਨੀਆ ਭਰ ਦੇ ਵਿੱਚ ਫੈਲ ਚੁੱਕਿਆ ਹੈ। ਅੱਜ ਇਟਲੀ, ਅਮਰੀਕਾ, ਜਾਪਾਨ ਤੱਕ ਬਹੁਤ ਸਾਰੇ ਲੋਕ, ਚਾਈਨਾ ਤੱਕ ਯੋਗ ਨੂੰ ਮੰਨਦੇ ਨੇ ਤੇ ਬੌਧ ਮੱਠ ਦੇ ਬਹੁਤ ਸਾਰੇ ਲੋਕ ਨੇ ਜੋ ਯੋਗ ਨੂੰ ਮੰਨਦੇ ਨੇ ਔਰ ਬੜੀਆਂ ਕਠਿਨ ਪ੍ਰੈਕਟਿਸਿਸ ਕਰਦੇ ਨੇ।
ਬਿਲਕੁਲ ਜੀ। ਇੰਟਰਨੈਸ਼ਨਲ ਚਲੀ ਗਈ ਯੋਗਾ ਹੁਣ। ਬਿਲਕੁਲ ਜੀ।
ਤਾਂ ਇਸ ਵੇਲੇ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈ। ਜ਼ਰੂਰੀ ਨਹੀਂ ਕਿ ਆਪਾਂ ਯੋਗ ਬਾਰੇ ਗੱਲਾਂ ਹੀ ਕਰਨੀਆਂ, ਆਪਾਂ ਯੋਗ ਸ਼ੁਰੂ ਵੀ ਕਰਨਾ। ਤਾਂ ਇਹਦੇ ਆਪਾਂ ਅਗਰ ਪਿਛੋਕੜ ਦੀ ਗੱਲ ਕਰੀਏ ਤਾਂ ਬਹੁਤਾ ਇੰਟਰਨੈਸ਼ਨਲ ਲੈਵਲ ਤੇ ਬਹੁਤਾ ਪੁਰਾਣਾ ਨਹੀਂ ਹੈ।
ਹਾਂਜੀ।
ਤਾਂ 2014 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਬਣੇ ਨਰਿੰਦਰ ਮੋਦੀ ਜੀ, ਤਾਂ ਉਹਨਾਂ ਵੱਲੋਂ ਸੰਯੁਕਤ ਰਾਸ਼ਟਰ ਸੰਘ ਦੇ 69ਵੇਂ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਵਿਸ਼ਵ ਪੱਧਰ ਤੇ ਯੋਗ ਦਿਵਸ ਮਨਾਇਆ ਜਾਵੇ। ਇਹ ਤਜਵੀਜ਼ ਉਹਨਾਂ ਨੇ ਦਿੱਤੀ।
ਬਿਲਕੁਲ ਜੀ।
ਉਸ ਤੋਂ ਬਾਅਦ ਵਿਚਾਰ ਵਟਾਂਦਰੇ ਤੋਂ ਬਾਅਦ 11 ਦਸੰਬਰ 2014 ਨੂੰ 193 ਮੈਂਬਰਾਂ ਨੇ ਇਹਦੇ ਤੇ ਮੋਹਰ ਲਾਈ ਤੇ 21 ਜੂਨ 2015 ਨੂੰ ਪਹਿਲਾ ਅੰਤਰਰਾਸ਼ਟਰੀ ਯੋਗ ਦਿਵਸ ਦੁਨੀਆ ਭਰ ਦੇ ਵਿੱਚ ਮਨਾਇਆ ਗਿਆ। ਤਾਂ ਯੋਗ ਦੀਆਂ ਪੰਜ ਕਿਸਮਾਂ ਨੇ ਜੀ: ਕਰਮ ਯੋਗ, ਭਗਤੀ ਯੋਗ, ਗਿਆਨ ਯੋਗ, ਰਾਜ ਯੋਗ ਤੇ ਹਠ ਯੋਗ।
ਬਿਲਕੁਲ ਜੀ।
ਸਰਬਜੀਤ ਜੀ, ਕਰਮ ਯੋਗ ਯਾਨੀ ਕੰਮ ਕਰਨਾ, ਕੰਮ ਤੇ ਧਿਆਨ ਕੇਂਦਰਿਤ ਕਰਨਾ
ਬਿਲਕੁਲ ਜੀ। ਇਮਾਨਦਾਰੀ ਨਾਲ ਕੰਮ ਕਰਨਾ ਤੇ ਆਪਣੇ ਅੱਛੇ ਕਰਮ ਕਮਾਣਾ, ਉਹ ਵੀ ਇੱਕ ਯੋਗ ਹੈ।
ਜੀ।
ਕਰਮ ਯੋਗ ਉਹ ਆ ਜਾਂਦਾ ਹੈ, ਜਿਹਦੇ ਵਿੱਚ ਤੁਸੀਂ ਮੈਡੀਟੇਸ਼ਨ ਤੇ ਗੁਰੂ ਦੀ ਲੀਨ 'ਚ ਲੱਗਦੇ ਹੋ, ਲਿਵ 'ਚ ਲੱਗਦੇ ਹੋ, ਤੇ ਉਹ ਹੋ ਗਿਆ ਭਗਤੀ ਯੋਗ ਹੋ ਗਿਆ।
ਭਗਤੀ ਯੋਗ ਜੀ, ਗਿਆਨ ਯੋਗ।
ਗਿਆਨ ਯੋਗ ਇਹ ਹੋ ਗਿਆ ਜੀ, ਜਦ ਤੁਸੀਂ ਬਿਲਕੁਲ ਫਿੱਟ ਹੋ, ਤੁਸੀਂ ਹੋਰ ਨੌਲੇਜ ਪਾਉਂਦੇ ਹੋ।
ਇਕਾਗਰਤਾ ਦੇ ਨਾਲ ਤੁਸੀਂ ਆਸੇ-ਪਾਸੇ ਦਾ ਗਿਆਨ ਇਕੱਠਾ ਕਰਦੇ ਹੋ, ਉਹ ਵੀ ਤਾਂ ਹੀ ਸੰਭਵ ਹੈ ਜੇ ਤੁਸੀਂ ਯੋਗ ਕਰਦੇ ਹੋ, ਤੁਹਾਡਾ ਮਨ ਕੇਂਦਰਿਤ ਤੇ ਤਾਂ ਹੋਊ।
ਹਾਂਜੀ, ਗਿਆਨ ਲੈਂਦੇ ਵੀ ਹੋ ਤੇ ਗਿਆਨ ਉਹ ਇਕੱਠਾ ਕਰਕੇ ਗਿਆਨ, ਅੱਛਾ ਗਿਆਨ ਵੰਡਦੇ ਵੀ ਹੋ।
ਵੰਡਦੇ ਵੀ ਜੀ। ਰਾਜਯੋਗ ਤੇ ਹਠ ਯੋਗ ਨੇ।
ਰਾਜਯੋਗ ਉਹੀ ਰਾਜਾ, ਰਾਜਯੋਗ ਵਿੱਚ ਆ ਗਿਆ ਕਿ ਜੇ ਤੁਸੀਂ ਫਿਜ਼ੀਕਲੀ ਮੈਂਟਲੀ ਸਟੇਬਲ ਹੋ, ਫਿੱਟ ਹੋ, ਤੁਸੀਂ ਅੱਛਾ ਰਾਜਯੋਗ ਕਰੋਗੇ। ਜੇ ਨਹੀਂ ਹੈਗੇ ਹੋ ਤੇ ਤੁਸੀਂ ਪੁੱਠਾ ਸਿੱਧਾ ਰਾਜ ਚਲਾਓਗੇ। ਤੇ ਯੋਗਾ ਦੇ ਜਿੰਨੇ ਵੀ ਇਹ ਫਾਰਮਸ ਹੈਗੀਆਂ ਨੇ, ਰਾਜਯੋਗ ਜਿਹੜਾ ਹੈਗਾ ਉਹ ਇੱਕ ਸੁਪੀਰੀਅਰ ਯੋਗ ਹੈ। ਜੇ ਤੁਸੀਂ ਆਪ ਤਾਂ ਫਿਟ ਰਹਿਣਾ ਰਹਿਣਾ ਹੈ, ਤਾਂ ਹੀ ਤੁਸੀਂ ਆਪਣੀ ਪ੍ਰਜਾ ਨੂੰ ਉਸੇ ਹਿਸਾਬ ਨਾਲ ਫੈਸਲੇ ਤੇ ਉਸੇ ਹਿਸਾਬ ਨਾਲ ਇੱਕ ਬੈਲੈਂਸ ਲਾਈਫ ਜੀ ਸਕਦੇ ਹੋ। That is Rajyoga, ਉਹ ਰਾਜਯੋਗ ਕਿਹਾ ਜਾਂਦਾ ਹੈ।
ਜੀ। ਤਾਂ ਅਖੀਰ ਤੇ ਹੈ ਹਠ ਯੋਗ। ਹਠ ਯੋਗ ਨਾਲ ਸੰਬੰਧਿਤ ਤਾਂ ਹੁਣ ਵੀ ਆਪਾਂ ਬਹੁਤ ਕੁਝ ਵੇਖਦੇ ਰਹਿੰਦੇ ਹਾਂ।
ਹਠ ਯੋਗ ਤਾਂ ਪ੍ਰਦੀਪ ਜੀ ਹੋ ਗਏ ਜਿਹੜੇ ਵੱਡੇ ਰਿਸ਼ੀ, ਮਹਾਰਿਸ਼ੀ, ਮੁਨੀ ਹੋਏ, ਸਾਲੋਂ ਸਾਲ ਉਹ ਚਾਹੇ ਅਗਰ ਬਰਫ਼ ਵਿੱਚ ਬੈਠੇ ਤਾਂ ਉਹਨਾਂ ਨੂੰ ਸਰਦੀ ਗਰਮੀ ਵੀ ਨਹੀਂ ਲੱਗ ਰਹੀ, ਚਾਹੇ ਉਹਨਾਂ ਨੂੰ ਰੇਗਿਸਤਾਨ ਬਿਠਾ ਦਿਓ ਉਹਨਾਂ ਨੂੰ ਗਰਮੀ ਨਹੀਂ ਮਹਿਸੂਸ ਹੋਣੀ।
ਸਾਲੋ ਸਾਲ ਉਹ ਪਾਣੀ ਨਹੀਂ ਪੀਂਦੇ, ਸਰਦੀ ਗਰਮੀ ਹਾਂ ਮਹਿਸੂਸ ਨਹੀਂ ਹੁੰਦੀ।
ਉਹ ਹੁੰਦੇ ਨੇ ਹਠ ਯੋਗੀ।
ਜੀ।
ਉਹ ਜਿਹੜੀ ਫਾਰਮ ਹੈਗੀ ਉੱਥੇ ਤੱਕ ਤਾਂ ਪਹੁੰਚਣਾ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਜ਼ਮਾਨੇ 'ਚ ਕੋਈ ਹਠ ਯੋਗੀ ਉੱਥੇ ਤੱਕ ਪਹੁੰਚਦਾ ਹੋਏਗਾ, ਕਿਉਂਕਿ ਉਹ ਸਭ ਤੋਂ ਡਿਫੀਕਲਟ ਜਿਹੜੀ ਫਾਰਮ ਹੈਗੀ ਹੈ ਹਠ।
ਜੀ। ਤਾਂ ਯੋਗ ਦੇ ਕਈ ਆਸਨ ਹੁੰਦੇ ਆ, ਜਿਵੇਂ ਕਿ ਬਾਬਾ ਰਾਮਦੇਵ ਹੋਰੀ ਆਪਾਂ ਕਰਦੇ ਵੇਖਿਆ ਕਪਾਲ ਭਾਤੀ, ਔਰ ਤਾੜ ਆਸਨ ਹੈ, ਸੁੱਖ ਆਸਨ ਹੈ, ਸ਼ਵ ਆਸਨ ਹੈ, ਵੀਰ ਭੱਦਰ ਆਸਨ ਹੈ।
ਬਿਲਕੁਲ ਜੀ। ਕਪਾਲ ਭਾਤੀ ਵੀ ਇੱਕ ਕਰਦੇ ਹੁੰਦੇ ਜਿਹੜਾ ਉਹ ਢਿੱਡ ਨਾਲ ਅੰਦਰ ਕਰਕੇ ਸਾਹ ਖਿੱਚ ਕੇ ਜਿਹਨਾਂ ਬਰੀਥਿੰਗ ਲੰਗਸ ਨੂੰ ਤੁਸੀਂ ਮਜ਼ਬੂਤ ਕਰਦੇ ਹੋ ਆਪਣੇ।
ਜੀ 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 ਜੀ।
ਕਈ ਆਸਨ ਨੇ, ਸਾਰਾ ਰੀਫਰੈਸ਼ ਹੋ ਜਾਂਦਾ ਜੀ।
ਲੰਗਸ, ਲੀਵਰ ਸਾਰਾ ਕੁਝ ਹੀ ਉਹਦੇ ਨਾਲ ਰਿਫਰੈਸ਼ ਹੋ ਜਾਂਦਾ। ਤਾਂ ਇਸੇ ਦੇ ਨਾਲ ਅਗਰ ਅੱਜ ਦੀਆਂ ਤਸਵੀਰਾਂ ਦੀ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਜੰਮੂ ਕਸ਼ਮੀਰ ਦੀ ਰਾਜਧਾਨੀ ਸ਼੍ਰੀਨਗਰ ਪਹੁੰਚੇ।
ਬਿਲਕੁਲ ਜੀ।
ਉੱਥੇ ਉਹਨਾਂ ਨੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸ਼ੇਰੇ ਕਸ਼ਮੀਰ ਇੰਟਰਨੈਸ਼ਨਲ ਸੰਮੇਲਨ ਕੇਂਦਰ ਵਿੱਚ ਪਹੁੰਚਣਾ ਸੀ। ਇਸ ਦੌਰਾਨ ਉਹਨਾਂ ਨੇ ਯੋਗ ਦਿਵਸ ਮਨਾਇਆ, ਯੋਗਾ ਕੀਤਾ।
ਹਾਂਜੀ,
ਇਸ ਸਾਲ ਯੋਗਾ ਦਿਵਸ ਦੀ ਥੀਮ ਜਿਹੜੀ ਹੈ ਉਹ yoga for self and society.
ਉਹੀ ਗੱਲ ਆ ਗਈ ਨਾ ਜੀ, ਇਹ ਰਾਜਯੋਗ ਵਾਲੀ ਯੋਗ ਆ ਗਈ, for self and for society.
Society.
ਤੁਸੀਂ ਬੈਟਰ ਔਰ ਰੀਫਰੈਸ਼ ਔਰ ਬਿਲਕੁਲ ਕਲੀਅਰ ਮਾਈਂਡਡ ਰਹੋਗੇ ਤੇ ਤੁਸੀਂ ਲੋਕਾਂ ਨੂੰ ਔਰ ਆਪਣੀ ਕਮਿਊਨਿਟੀ ਨੂੰ ਵੀ ਉਹੀ ਚੀਜ਼ ਅੱਗੇ ਦਿਓਗੇ।
ਜੀ। ਤਾਂ ਬਿਲਕੁਲ।
ਤੇ ਇਹ ਹਾਂਜੀ
ਤਾਂ ਦੇਸ਼ ਵਿੱਚ ਬਹੁਤ ਸਾਰੀਆਂ ਤਸਵੀਰਾਂ ਅੱਜ ਵੇਖਣ ਨੂੰ ਮਿਲੀਆਂ, ਦਰਸ਼ਕਾਂ ਨੂੰ ਵੀ ਦਿਖਾਉਂਦੇ ਹਾਂ। ਇਹਨਾਂ ਚੋਂ ਇੱਕ ਤਸਵੀਰ ਹੈ ਕਿ ਡੱਲ ਝੀਲ ਦੇ ਕਿਨਾਰੇ ਕਹਿੰਦੇ ਨੇ ਵੀ 7000 ਲੋਕਾਂ ਨੇ ਇਕੱਠੇ ਹੋ ਕੇ ਅੱਜ ਯੋਗਾ ਕਰਨਾ ਸੀ।
ਬਿਲਕੁਲ ਜੀ, ਬਿਲਕੁਲ। ਅੱਜ
ਇਸੇ ਦੇ ਨਾਲ ITBP ਦੇ ਜਵਾਨਾਂ ਨੇ ਉੱਤਰੀ ਸਿੱਕਮ ਦੇ ਮੁਗੂਥਾਂਗ ਸਬ ਸੈਕਟਰ ਵਿੱਚ 15,000 ਫੁੱਟ ਦੀ ਉਚਾਈ ਤੇ ਯੋਗ ਅਭਿਆਸ ਕੀਤਾ।
ਸਭ ਤੋਂ ਔਖਾ ਹੈ ਜੀ, ਕਿਉਂਕਿ 15,000 ਦੀ ਜਿਹੜੀ ਹਾਈਟ ਹੈਗੀ ਹੈ, ਉਚਾਈ ਜਿਹੜੀ ਹੈਗੀ ਹੈ, ਉੱਥੇ ਬਰੀਥਿੰਗ ਪ੍ਰੋਬਲਮ, ਆਕਸੀਜਨ ਦੀ ਲੈਵਲ ਵੀ ਘੱਟ ਹੁੰਦਾ ਹੈ।
ਜੀ।
ਔਰ ਉੱਥੇ ਦੇਖੋ ਉਹਨਾਂ ਨੇ ਯੋਗਾ ਕੀਤੀ ਹੈ, ਉਹੀ ਗੱਲ ਹੈ, ਇਹ ਯੋਗਾ ਹੀ ਹੈ ਜਿਹੜੀ ਕਿ ਉਹਨਾਂ ਨੂੰ ਉੱਥੇ ਸਰਵਾਈਵ ਕਰਵਾਉਂਦੀ ਹੈ। ਤੇ 15,000 ਦੀ ਉਚਾਈ 'ਤੇ ਯੋਗਾ ਕਰਨਾ ਡਿਫੀਕਲਟ ਹੈ ਕਾਫੀ।
ਜੀ।
ਹਾਂਜੀ,
ਤਾਂ ਦੋਸਤੋ, ਇੱਥੇ ਇੱਕ ਗੱਲ ਤੇ ਹੋਰ ਤੁਹਾਡਾ ਧਿਆਨ ਦਿਵਾਉਂਦੇ ਹਾਂ। ਦੇਖੋ, ਗਰਮੀਆਂ ਦਾ ਸਮਾਂ ਜ਼ਰੂਰ ਹੈ, ਸਕੂਲਾਂ ਵਿੱਚ ਛੁੱਟੀਆਂ ਨੇ, ਪਰ ਇੱਕ ਚੰਗਾ ਮੌਕਾ ਵੀ ਹੈ ਕਿਉਂਕਿ ਬੱਚੇ ਤੁਹਾਡੇ ਕੋਲ ਨੇ, ਤੁਸੀਂ ਬੱਚਿਆਂ ਨੂੰ ਯੋਗਾ ਕਰਵਾਉਣਾ ਸ਼ੁਰੂ ਕਰੋ। 4 ਤੋਂ 5 ਸਾਲ ਦੀ ਉਮਰ ਦੇ ਬੱਚਿਆਂ ਨੂੰ ਯੋਗਾ ਸ਼ੁਰੂ ਕਰਵਾਓ।
ਬਿਲਕੁਲ ਜੀ।
ਪਹਿਲੋਂ ਪਹਿਲ 10-15 ਮਿੰਟ ਯੋਗਾ ਕਰਵਾਓ, ਫਿਰ ਹੌਲੀ ਹੌਲੀ ਜਦੋਂ ਪ੍ਰੈਕਟਿਸ ਦੇ ਵਿੱਚ ਆ ਜਾਂਦੇ ਨੇ ਤਾਂ 25 ਤੋਂ 30 ਮਿੰਟ ਕਰਵਾਓ। ਇਹਦੇ ਨਾਲ ਬੱਚਿਆਂ ਨੂੰ ਫਾਇਦਾ ਮਿਲੇਗਾ, ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਲੱਗੇਗਾ, ਕੰਸੰਟਰੇਸ਼ਨ ਪਾਵਰ ਵਧੇਗੀ ਤੇ ਬੱਚਿਆਂ ਦਾ ਸਟੈਮਿਨਾ ਵੀ ਬੂਸਟ ਅਪ ਹੋਏਗਾ, ਯਾਨੀ ਭੱਜਣ ਨੱਠਣ ਵੇਲੇ ਉਹਨਾਂ ਨੂੰ ਥਕਾਵਟ ਮਹਿਸੂਸ ਨਹੀਂ ਹੋਵੇਗੀ, ਗਰਮੀ ਸਰਦੀ ਝੱਲਣ ਦੇ ਕਾਬਿਲ ਹੋ ਜਾਣਗੇ।
ਬਿਲਕੁਲ ਜੀ, ਇੱਕ ਆਪਣਾ ਸਹਿਣ ਸ਼ਕਤੀ ਵੱਧ ਜਾਂਦੀ ਹੈ।
ਅੱਛਾ ਸਰਬਜੀਤ ਜੀ, ਇੱਕ ਮਿੱਥ ਹੈ ਕਿ ਅਕਸਰ ਜੋ ਯੋਗ ਕਰਦੇ ਨੇ ਉਹਨਾਂ ਦੀ ਬਾਡੀ ਟੋਨਡ ਨਹੀਂ ਰਹਿੰਦੀ, ਉਹ ਫਿੱਟ ਤਾਂ ਰਹਿੰਦੇ ਨੇ, ਅੰਦਰੋਂ ਬਿਲਕੁਲ ਫਿੱਟ ਰਹਿੰਦੇ ਨੇ, ਪਰ ਜਿੱਦਾਂ ਜਿਮ ਵਾਲੇ ਬੰਦਿਆਂ ਦੇ ਕੱਟ ਲੱਗਦੇ ਨੇ, ਨਸਾਂ ਵੇਖਦੀਆਂ ਨੇ, ਉਦਾਂ ਦਾ ਕੁਝ ਨਹੀਂ ਹੁੰਦਾ।
ਪ੍ਰਦੀਪ, ਯੋਗਾ ਜਿਹੜੀ ਹੈ ਉਹ ਬਾਡੀ ਦੀ ਇੰਟਰਨਲ ਬਾਡੀ ਫਿਟਨੈਸ ਹੈ। ਯੋਗਾ ਕੋਈ ਮਸਲ ਵਾਸਤੇ ਜਾਂ ਕਰਵਸ ਐਂਡ ਕਾਫਸ ਵਾਸਤੇ ਨਹੀਂ ਹੈ, ਉਹ ਇੰਟਰਨਲ ਬਾਡੀ ਨੂੰ ਮਜ਼ਬੂਤ ਰੱਖਦੀ ਹੈ। ਹੁਣ ਜ਼ਰੂਰੀ ਨਹੀਂ ਹੈ ਕਿ ਕੋਈ ਬਾਡੀ ਬਿਲਡਰ ਹੋਵੇ ਜਿਹਦੇ ਬਹੁਤ ਵੱਡੇ ਵੱਡੇ ਮਸਲਸ ਹੋਣ ਵਗੈਰਾ, ਉਹ ਇੰਟਰਨਲੀ ਸਟਰੋਂਗ ਹੋਵੇ। ਕੀ ਪਤਾ ਉਹ ਇੱਕ ਗਲਾਸ ਜੂਸ ਦਾ ਹੀ ਪੀਵੇ ਤੇ ਪੇਟ ਖਰਾਬ ਹੋ ਜਾਏ।
ਕਈ ਵਾਰੀ ਆਪਾਂ ਵੇਖਿਆ ਵਾ ਕਿ ਜਿਮ ਕਰਦੇ ਕਰਦੇ ਹਾਰਟ ਫੇਲ ਹੋ ਜਾਂਦੇ ਨੇ।
ਬਿਲਕੁਲ। ਹੁਣ ਯੋਗਾ ਦੇਖੋ, ਯੋਗਾ ਜਿਹੜੀ ਹੈ ਉਹ ਬਾਡੀ ਨੂੰ ਅੰਦਰੂਨੀ ਤਰੀਕੇ ਨਾਲ ਮਜ਼ਬੂਤ ਰੱਖਦੀ ਹੈ, ਫਲੈਕਸੀਬਲ ਬਾਹਰੋਂ ਬਣਾਉਂਦੀ ਹੈ, ਪਰ ਉਹ ਮਸਲ ਬਿਲਡਿੰਗ ਨਹੀਂ ਹੈ। ਮਸਲ ਬਿਲਡਿੰਗ ਉਹ ਅਲੱਗ ਐਕਸਰਸਾਈਜ਼ ਹੈ। ਜਿਸ ਤਰ੍ਹਾਂ ਪਹਿਲੇ ਵੀ ਮਸਲ ਬਿਲਡਿੰਗ ਵਾਸਤੇ ਦੁਰਮੁੱਟ ਵਗੈਰਾ ਕੀ ਕੁਝ ਲੋਕੀ ਚਲਾਉਂਦੇ ਸੀ, ਕਰਦੇ ਸੀਗੇ, ਦੇਸੀ ਐਕਸਰਸਾਈਜ਼ ਕਰਦੇ ਸੀਗੇ, ਉਹ ਅਲੱਗ ਚੀਜ਼ ਆ ਜਾਂਦੀ ਹੈ। ਇਹ ਹੈ ਇੰਟਰਨਲ ਬਾਡੀ ਨੂੰ ਫਿਟ ਰੱਖਣਾ, ਫਲੈਕਸੀਬਲ ਬਣਾ ਕੇ ਰੱਖਣਾ, ਬਾਡੀ ਬਿਲਡਿੰਗ ਨਹੀਂ ਹੈ ਇਹ। ਇਹਨੂੰ ਉਹਨਾਂ ਨਾਲ ਦੇਖਿਆ ਜਾਵੇ।
ਅੱਛਾ, ਇੱਕ ਮਿੱਥ ਹੋਰ ਵੀ ਹੈ ਯੋਗਾ ਨੂੰ ਲੈ ਕੇ ਕਿ ਯੋਗਾ ਕੇਵਲ ਬਜ਼ੁਰਗ ਲੋਕਾਂ ਦੇ ਕਰਨ ਵਾਲੀ ਚੀਜ਼ ਹੈ ਤੇ ਇਹਨੂੰ ਸਿਰਫ ਸਵੇਰੇ ਹੀ ਕੀਤਾ ਜਾ ਸਕਦਾ।
ਨਹੀਂ, ਐਸਾ ਦੇਖੋ, ਕਰਨੀ ਤਾਂ ਕੋਈ ਵੀ ਐਕਸਰਸਾਈਜ਼ ਹੈ ਉਹ ਨਿਰਣੇ ਕਾਲਜੇ ਸਵੇਰੇ ਹੀ ਠੀਕ ਰਹਿੰਦੀ ਹੈ ਕਰਨੀ। ਖਾ ਕੇ ਕਦੀ ਯੋਗਾ ਜਾਂ ਐਕਸਰਸਾਈਜ਼ ਨਹੀਂ ਕੀਤੀ ਜਾਂਦੀ। ਭਰੇ ਪੇਟ ਤੁਸੀਂ ਐਕਸਰਸਾਈਜ਼ ਕਰੋਗੇ, ਤੁਸੀਂ ਵੋਮਿਟ ਕਰ ਦੋਗੇ, ਕੁਝ ਵੀ ਹੋ ਸਕਦਾ ਹੈ। ਬਟ ਇਹ ਹੈ ਕਿ ਐਕਸਰਸਾਈਜ਼ ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਅਰਲੀ ਮਾਰਨਿੰਗ ਹੀ ਕਰਨੀ ਚਾਹੀਦੀ ਹੈ ਖਾਲੀ ਪੇਟ। ਤੇ ਨਾ ਇਹ ਬਜ਼ੁਰਗਾਂ ਵਾਸਤੇ ਹੈਗੀ ਹੈ, ਇਹ ਹਰ ਇੱਕ ਵਰਗ ਦੇ ਬੰਦੇ ਵਾਸਤੇ ਹੈਗੀ ਹੈ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਯੋਗਾ ਕਰ ਸਕਦਾ ਹੈ, ਬੱਚਾ ਵੀ ਕਰ ਸਕਦੇ ਹੈ।
ਤਾਂ ਬਿਲਕੁਲ ਜੀ, ਯੋਗਾ ਦਿਵਸ ਤੇ ਗੱਲਬਾਤ ਕੀਤੀ ਅਸੀਂ, ਯਾਨੀ ਅੰਤਰਰਾਸ਼ਟਰੀ ਯੋਗਾ ਦਿਵਸ ਤੇ ਗੱਲਬਾਤ ਕੀਤੀ ਯੋਗ ਬਾਰੇ, ਯੋਗ ਕਿੰਨਾ ਜ਼ਰੂਰੀ ਹੈ, ਤੁਹਾਡੀ ਜ਼ਿੰਦਗੀ ਨੂੰ ਇਹਦੇ ਪਹਿਲੂਆਂ ਨੂੰ ਕਿਸ ਤਰ੍ਹਾਂ ਬਦਲ ਕੇ ਰੱਖ ਸਕਦਾ ਹੈ, ਦਵਾਈਆਂ ਤੋਂ, ਹਸਪਤਾਲਾਂ ਤੋਂ ਤੁਹਾਡਾ ਛੁਟਕਾਰਾ ਪਵਾ ਸਕਦਾ ਹੈ। ਯੋਗ ਦੇ ਵਿੱਚ ਇੰਨੀ ਸ਼ਕਤੀ ਹੈ, ਇੰਨੀ ਸ਼ਕਤੀ ਜਿਮ ਦੀ ਕਿਸੇ ਮਸ਼ੀਨ ਨੇ ਤੁਹਾਨੂੰ ਨਹੀਂ ਦੇਣੀ ਜਿੰਨੀ ਤੁਹਾਡੇ ਅੰਦਰ ਯੋਗ ਨੇ ਪੈਦਾ ਕਰ ਦੇਣੀ ਹੈ। ਤਾਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਤੁਸੀਂ ਯੋਗ ਕਰਨਾ ਜ਼ਰੂਰ ਸ਼ੁਰੂ ਕਰੋ। ਅੱਛਾ, ਇੱਕ ਗੱਲ ਮੈਨੂੰ ਸਰਬਜੀਤ ਜੀ ਜਾਂਦੇ ਜਾਂਦੇ ਯਾਦ ਆਈ ਕਿ ਇੱਕ ਚੁਟਕਲਾ ਸੁਣਦੇ ਹੁੰਦੇ ਸੀ ਅਸੀਂ ਕਿ ਭਾਈ ਫਲਾਨਿਆਂ ਦਾ ਬੁੜਾ ਉਹ ਟੀਵੀ ਤੇ ਯੋਗਾ ਕਰਨ ਲੱਗ ਗਿਆ ਤੇ ਯੋਗਾ ਵਾਲੇ ਬਾਬੇ ਨੇ ਕਿਹਾ, ਕਹਿੰਦਾ ਵੀ ਸਾਹ ਅੰਦਰ ਖਿੱਚेंगे।
ਹਾਂਜੀ ਹਾਂਜੀ।
ਉਹਨਾਂ ਨੇ ਸਾਹ ਅੰਦਰ ਖਿੱਚ ਲਿਆ, ਉਸ ਤੋਂ ਬਾਅਦ ਲਾਈਟ ਚਲੀ ਗਈ।
ਉਹ ਛੱਡਣਾ ਭੁੱਲ ਗਏ।
ਉਹ ਛੱਡਣਾ ਭੁੱਲ ਗਏ।
ਤੇ ਉਹ ਸਾਹ ਅੰਦਰ ਦੇ ਅੰਦਰ ਰਹਿ ਗਏ।
ਅੰਦਰ ਦੇ ਅੰਦਰ ਰਹਿ ਗਏ। ਸੋ ਭਾਈ ਐਸਾ ਕੁਝ ਨਹੀਂ ਕਰਨਾ ਤੇ ਯੋਗਾ ਜਦੋਂ ਕਰਨਾ ਹੈ ਤੇ ਸਾਹ ਲੈਣਾ ਵੀ ਹੈ ਤੇ ਸਾਹ ਛੱਡਣਾ ਜ਼ਰੂਰ ਹੈ।
ਕੰਪਲੀਟ ਅੱਛੀ ਗਾਈਡੈਂਸ ਦੇ ਅੰਡਰ ਯੋਗਾ।
ਅੱਛੀ ਗਾਈਡੈਂਸ ਦੇ ਅੰਦਰ ਯੋਗ ਕਰਨਾ। ਜੇ ਲਾਈਟ ਚਲੀ ਜਾਂਦੀ ਆ, ਭਾਵੇਂ ਉੱਥੇ ਹੀ ਰੋਕ ਦਿਓ।
ਸਾਹ ਅੰਦਰ ਨਹੀਂ ਰੋਕਣਾ, ਸਾਹ ਵੀ ਬਾਹਰ ਕੱਢਣਾ ਹੈ।
ਹਾਂ, ਤਾਂ ਬਿਲਕੁਲ ਦੋਸਤੋ, ਜਲਦ ਹੋਵੇਗੀ ਮੁਲਾਕਾਤ ਨਵੇਂ ਵਿਸ਼ਿਆਂ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।